ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmat Parkash world wide ਚੈਨਲ ਤੇ ਮੇਰੀ ਪਹਿਲੀ ਵੀਡੀਓ ਹੈ ਔਰ ਮੈਂ ਦੱਸਣਾ ਚਾਹਾਂਗੀ ਕਿ Gurmat Parkash world wide ਚੈਨਲ, ਜੋ ਕਿ ਪਹਿਲਾਂ ਮੇਰੇ ਫਾਦਰ ਸਾਹਿਬ ਜੀ ਨੇ ਇਹ ਚੈਨਲ ਜੋ ਕ੍ਰੀਏਟ ਕੀਤਾ ਸੀ, ਬਟ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਉਸ ਚੈਨਲ ਤੇ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ। ਗਰਮੀ, ਸਰਦੀ, ਮੌਸਮ, ਸਰੀਰਕ ਵੀ ਜੋ ਵੀ ਦੁੱਖ ਪਰੇਸ਼ਾਨੀਆਂ ਆਈਆਂ ਉਹਨਾਂ ਨੂੰ ਦੇਖਿਆ, ਤੇ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਤਾਂ ਉਦੋਂ ਉਸਦੇ ਜੋ ਸਬਸਕ੍ਰਾਈਬਰ ਸਨ ਸਿਰਫ ਇੱਕ ਸੌ ਚੁਰੰਜਾ ਸਨ, ਪਰ ਇੰਨੀ ਛੇ ਸਾਲ ਦੇ ਵਿੱਚ ਮੈਂ ਮਿਹਨਤ ਕੀਤੀ ਕਿ ਅੱਜ ਦੋ ਹਜ਼ਾਰ ਦੇ ਤੱਕ ਜਾ ਰਹੇ ਸੀ ਇੰਨੀ ਮੁਸ਼ਕਲ ਦੇ ਨਾਲ, ਔਰ ਜੋ ਵਾਚ ਟਾਈਮ ਕੰਪਲੀਟ ਹੋ ਰਿਹਾ ਸੀ, ਮਤਲਬ ਕਿ ਜੋ ਯੂਟਿਊਬ ਚੈਨਲ ਸੀ ਉਹ ਇੱਕ ਸਕਸੈਸ ਵੱਲ ਜਾ ਰਿਹਾ ਸੀ। ਪਰ ਕੁਝ ਇਸ ਤਰ੍ਹਾਂ ਹੋ ਗਿਆ, ਰੱਬ ਦੇ ਹੁਕਮ ਦੇ ਅਨੁਸਾਰ ਉਹ ਜੋ ਚੈਨਲ ਆ ਕੱਲ੍ਹ ਡਿਲੀਟ ਹੋ ਗਿਆ ਹੈ। ਉਸ ਚੈਨਲ ਤੇ ਤੁਹਾਨੂੰ ਕੋਈ ਵੀ ਜੋ ਵੀਡੀਓ ਨਹੀਂ ਮਿਲੇਗੀ। ਬਹੁਤ ਦੁੱਖ ਹੋ ਰਿਹਾ ਕਿਉਂਕਿ ਉਹ ਮੇਰੇ ਪਿਤਾ ਜੀ ਵੱਲੋਂ ਇੱਕ ਮੇਰੇ, ਮੈਂ ਸਮਝ ਰਹੀ ਸੀ ਕਿ ਇੱਕ ਆਖਰੀ ਮੇਰੇ ਲਈ ਨਿਸ਼ਾਨੀ ਹੈ ਕਿ ਮੈਂ ਉਸ ਚੈਨਲ ਤੇ ਸਕਸੈਸ ਹੋਣਾ ਹੈ, ਪਰ ਜੋ ਰੱਬ ਦਾ ਹੁਕਮ, ਅਸੀਂ ਕਦੇ ਵੀ ਰੱਬ ਦੇ ਹੁਕਮ ਨੂੰ ਟਾਲ ਨਹੀਂ ਸਕਦੇ। ਉਹ ਚੈਨਲ ਕੱਲ੍ਹ ਅਕਾਊਂਟ ਜੋ ਬੰਦ ਕੀਤਾ ਗਿਆ ਯੂਟਿਊਬ ਯੂਟਿਊਬ ਦੀ ਟੀਮ ਵੱਲੋਂ। ਸੋ ਮੈਂ ਬੇਨਤੀ ਕਰਾਂਗੀ ਕਿ ਜੋ ਵੀ ਮੇਰੀ ਯੂਟਿਊਬ ਫੈਮਿਲੀ ਸੀ ਜਾਂ ਜੋ ਵੀ ਮੇਰੀ ਵੀਡੀਓ ਦੇਖ ਰਹੇ ਸਨ, ਫਿਰ ਤੋਂ ਇਹ ਮੈਂ ਚੈਨਲ ਇੱਕ ਨਵੀਂ ਕੋਸ਼ਿਸ਼ ਕਰ ਰਹੀ ਹਾਂ Gurmat Parkash world wide ਨਾਮ ਤੇ ਨਿਊ ਚੈਨਲ ਕ੍ਰੀਏਟ ਕਰਨ ਦੀ, ਤਾਂ ਪਲੀਜ਼ ਇਸ ਨੂੰ ਕੁਝ ਹੀ ਦਿਨਾਂ ਦੇ ਵਿੱਚ ਜੋ ਸਬਸਕ੍ਰਾਈਬ ਉਸੇ ਹੀ ਮੈਂ ਸਟੇਜ ਤੇ ਲੈ ਕੇ ਜਾਵਾਂਗੀ ਔਰ ਸਖਤ ਤੋਂ ਸਖਤ ਮਿਹਨਤ ਕਰਾਂਗੀ ਕੁਝ ਹੀ ਦਿਨਾਂ ਦੇ ਵਿੱਚ। ਸੋ ਗੱਲ ਕਰਦੇ ਹਾਂ ਜੀ, ਜੋ ਪਿਤਾ ਜੀ ਨੇ ਜੋ ਚੈਨਲ ਸ਼ੁਰੂ ਕੀਤਾ ਸੀ ਉਹਨਾਂ ਦਾ ਮੇਨ ਮਤਲਬ ਸੀ ਗੁਰਬਾਣੀ ਦਾ ਪ੍ਰਚਾਰ ਕਰਨਾ, ਇੱਕ ਮੋਟੀਵੇਸ਼ਨ ਲੈ ਕੇ ਆਉਣੀ। ਸੋ ਉਸੇ ਹੀ ਰਾਹ ਤੇ ਮੈਂ ਚੱਲ ਰਹੀ ਸੀ, ਗੁਰਬਾਣੀ ਦਾ ਪ੍ਰਚਾਰ, ਸਿੱਖ ਇਤਿਹਾਸ ਜੋ ਵੀ ਸੈਲਫ ਸਟੱਡੀ ਕਰਕੇ ਮੈਂ ਉਸ ਚੈਨਲ ਤੇ ਪਾ ਰਹੀ ਸੀ। ਸੋ ਫਿਰ ਤੋਂ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਜ਼ਿੰਦਗੀ ਦਾ ਨਾਮ ਹੀ ਉਹ ਹੈ ਕਿ ਜੇਕਰ ਜ਼ਿੰਦਗੀ ਦੇ ਵਿੱਚ ਰੁਕਾਵਟ ਆਉਂਦੀ ਹੈ ਤਾਂ ਤੁਸੀਂ ਕਿਵੇਂ ਅੱਗੇ ਵਧਦੇ ਹੋ, ਕਿਵੇਂ ਹਿੰਮਤ ਨੂੰ ਹਾਰਦੇ ਨਹੀਂ ਹੋ ਔਰ ਲਾਈਫ ਦੇ ਵਿੱਚ ਅੱਗੇ ਵਧਣਾ ਇਹੀ ਇੱਕ ਜ਼ਿੰਦਗੀ ਹੈ। ਜਿਹੜੇ ਬੰਦੇ ਹਾਰ ਜਾਂਦੇ ਨੇ, ਟੁੱਟ ਜਾਂਦੇ ਨੇ, ਜਾਂ ਕਈ ਤਾਂ ਇਸ ਤਰ੍ਹਾਂ ਦੇ ਜਦੋਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਨੁਕਸਾਨ ਹੁੰਦਾ ਹੈ ਤਾਂ ਉਹ ਆਤਮ ਰੱਬ ਨੇ ਮੈਨੂੰ ਇੰਨੀ ਕੁ ਸਮੱਤ ਬਖਸ਼ੀ ਹੈ ਕਿ ਲਾਈਫ ਦੇ ਵਿੱਚ ਕਦੇ ਵੀ ਹਿੰਮਤ ਨਹੀਂ ਹਾਰਨੀ।
ਹੋ ਜਾਂਦੇ ਨੇ, ਪਰ ਲਾ
ਸੋ ਮੈਂ ਇਸ ਚੈਨਲ ਤੇ ਜੋ ਸ਼ੁਰੂਆਤ ਕਰਾਂਗੀ ਉਹ ਆਪਣੇ ਫਾਦਰ ਦੀ ਜੋ ਵੀਡੀਓ ਮੈਂ ਅਪਲੋਡ ਕਰ ਰਹੀ ਹਾਂ, ਮੇਰੇ ਫਾਦਰ ਸਾਹਿਬ ਦੀ ਦੀ ਵੀਡੀਓ, ਉਹਨਾਂ ਦੀ ਵੀਡੀਓ ਨੂੰ ਸੁਣ ਕੇ ਉਹਨਾਂ ਦੀ ਜੋ ਮੈਂਟੈਲਿਟੀ ਸੀ ਉਹਨਾਂ ਨੂੰ ਅਸੀਂ ਸਮਝੀਏ।
ਸੋ ਇਸ ਚੈਨਲ ਦੀ ਜੋ।
ਤੇ ਅੱਜ ਫਿਰ ਤੋਂ ਮੈਂ ਇੱਕ ਨਵੇਂ ਚੈਨਲ ਦੀ ਸ਼ੁਰੂਆਤ ਕਰ ਰਹੀ ਹਾਂ। ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਮੈਂ ਦਿਨਾਂ ਦੇ ਵਿੱਚ ਹੀ ਫਿਰ ਉਸੇ ਸਟੇਜ ਤੇ ਆ ਕੇ ਇੱਕ ਅਲੱਗ ਮੋਟੀਵੇਸ਼ਨ, ਇੱਕ ਅਲੱਗ ਜੋ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦੇ ਆ, ਸੈਲਫ ਸਟੱਡੀ ਕਰਕੇ ਜੋ ਵੀਡੀਓ ਅਪਲੋਡ ਕਰ ਸਕਾਂ। ਸੋ ਵੱਧ ਤੋਂ ਵੱਧ ਜੋ ਮੈਨੂੰ ਸਪੋਰਟ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਗਤ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਛੋਟੀਆਂ ਜਾਤਾਂ ਵਾਲੇ ਸ਼ੂਦਰ ਲੋਕਾਂ ਨੂੰ ਬਹੁਤ ਹੀ ਨਫ਼ਰਤ ਕੀਤੀ ਜਾਂਦੀ ਸੀ। ਉਹਨਾਂ ਨੂੰ ਗਰੀਬ ਸਮਝ ਕੇ ਉਹਨਾਂ ਤੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਜਾਂਦਾ ਸੀ, ਉਹਨਾਂ ਨਾਲ ਨਫ਼ਰਤ ਕੀਤੀ ਜਾਂਦੀ ਸੀ। ਪਰ ਜਗਤ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਇੱਕ ਨਵਾਂ ਸਿਧਾਂਤ ਦਿੱਤਾ ਹੈ ਕਿ ਅਕਾਲ ਪੁਰਖ ਦੀ ਨਜ਼ਰ ਵਿੱਚ ਕੋਈ ਵੀ ਗਰੀਬ ਨਹੀਂ, ਕੋਈ ਵੀ ਅਮੀਰ ਨਹੀਂ ਹੈ, ਸਭ ਉਸਦੇ ਬੱਚੇ ਹਨ। ਅਕਾਲ ਪੁਰਖ ਕਦੇ ਵੀ ਕਿਸੇ ਨੂੰ ਦੁੱਖ ਨਹੀਂ ਦਿੰਦਾ ਹੈ, ਕਿਸੇ ਨੂੰ ਨਫ਼ਰਤ ਨਹੀਂ ਕਰਦਾ ਹੈ। ਤੇ ਇਹ ਸਾਰਾ ਸਿਸਟਮ ਇੱਕ ਅਜਿਹਾ ਹੈ ਕਿ ਜੇਕਰ ਗੁਰਬਾਣੀ ਨੂੰ ਸਮਝਿਆ ਲਿਆ ਜਾਵੇ, ਗੁਰੂ ਦੇ ਉਪਦੇਸ਼ਾਂ ਨੂੰ ਸਮਝਿਆ ਜਾਵੇ, ਤਾਂ ਸਾਰੀ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਸੰਸਾਰ ਦੇ ਵਿੱਚ ਗਰੀਬੀ, ਅਮੀਰੀ ਤੇ ਹੋਰ ਤਰ੍ਹਾਂ ਦਾ ਵਿਤਕਰਾ ਜਿਹੜਾ ਹੈ ਉਹ ਇਨਸਾਨ ਹੀ ਇਨਸਾਨ ਨਾਲ ਕਰ ਰਿਹਾ ਹੈ, ਤੇ ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਬੁਰਾ, ਬਹੁਤ ਹੀ ਬੁਰਾ ਸਮਝਿਆ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬੜਾ ਵੱਡਾ ਸੰਸਾਰ ਦਾ ਵਿੱਚ ਇੱਕ ਸਿਧਾਂਤ ਦਿੱਤਾ ਹੈ, ਮੌਲਿਕ ਸਿਧਾਂਤ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਗਰੀਬ ਲੋਕ ਹਨ, ਜਿਹੜੇ ਛੋਟੀਆਂ ਜਾਤਾਂ ਵਾਲੇ ਹਨ, ਸ਼ੂਦਰ ਲੋਕ ਹਨ, ਜਿਨ੍ਹਾਂ ਨਾਲ ਲੋਕੀ ਨਫ਼ਰਤ ਕਰਦੇ ਹਨ, ਭਈ ਉਹਨਾਂ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਕ ਅਕਾਲ ਪੁਰਖ ਗਰੀਬ ਨਵਾਜ਼ ਹੈ, ਉਹ ਨੀਚਾਂ ਨੂੰ ਉੱਚ ਕਰਨ ਵਾਲਾ ਹੈ। ਉਹ ਜਿਹੜੇ ਗਰੀਬ ਹਨ, ਮਾਤੜ ਲੋਕ ਹਨ, ਕਮਜ਼ੋਰ ਲੋਕ ਹਨ, ਆਰਥਿਕ ਪੱਖੋਂ ਕਮਜ਼ੋਰ ਹਨ, ਉਹਨਾਂ ਨੂੰ ਰਾਜ ਗੱਦੀਆਂ ਦੇਣ ਵਾਲਾ ਹੈ। ਇਸ ਕਰਕੇ ਸਾਡਾ ਧਰਮ ਐਲਾਨ ਕਰਦਾ ਹੈ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆ ਸੋ ਕਿਆ ਰੀਸ। ਇਹ ਸਿੱਖ ਧਰਮ ਦਾ ਇੱਕ ਬੁਨਿਆਦੀ ਸਿਧਾਂਤ ਹੈ। ਇਸ ਲਈ ਗੁਰੂ ਨਾਨਕ ਸਾਹਿਬ ਜੀ ਨੇ ਇਹ ਬਹੁਤ ਵੱਡੇ ਉਦਮ ਕੀਤੇ ਕਿ ਜੋ ਗਰੀਬ ਲੋਕ ਸਨ ਉਹਨਾਂ ਨੂੰ ਗਲੇ ਨਾਲ ਲਗਾਇਆ ਹੈ, ਉਹਨਾਂ ਦੀ ਹਰ ਤਰ੍ਹਾਂ ਦੀ ਤਰੱਕੀ ਦੇ ਲਈ ਜਿਹੜਾ ਉਹ ਰਾਹ ਪੱਧਰਾ ਕੀਤਾ ਹੈ ਤੇ ਉਹਨਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕੀਤੀ ਹੈ। ਸਾਰੇ ਗੁਰੂ ਸਾਹਿਬਾਨਾਂ ਨੇ ਇਸ ਤਰ੍ਹਾਂ ਹੀ ਕੀਤਾ ਹੈ। ਪਰ ਗੁਰੂ ਨਾਨਕ ਸਾਹਿਬ ਜੀ ਦੇ ਰਾਹ ਦੇ ਉੱਪਰ ਚੱਲਦੇ ਹੋਇਆਂ, ਗੁਰੂ ਆਪਣੇ ਆਪ ਨੂੰ ਸਿੱਖ ਕਹਾਉਂਦਿਆਂ ਹੋਇਆਂ ਅੱਜ ਬਹੁਤ ਸਾਰੇ ਲੋਕ ਇਸ ਸਿਧਾਂਤ ਨੂੰ ਭੁੱਲ ਗਏ ਹਨ। ਉਹ ਗਰੀਬਾਂ ਉੱਪਰ ਅਤਿਆਚਾਰ ਕਰ ਰਹੇ ਹਨ, ਗਰੀਬਾਂ ਨੂੰ ਨਫ਼ਰਤ ਕਰਦੇ ਹਨ ਤੇ ਉਹਨਾਂ ਨੂੰ ਹਰ ਪੱਖ ਤੋਂ ਜਿਹੜਾ ਉਹ ਦੱਬ ਰਹੇ ਹਨ, ਕਮਜ਼ੋਰ ਕਰ ਰਹੇ ਹਨ। ਗੁਰੂ ਪਿਆਰੇ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਗੁਰੂ ਜੀ ਨਾਰਾਜ਼ ਹੁੰਦੇ ਨੇ, ਗੁਰੂ ਦੀ ਕਰੋਪੀ ਵਰਤਦੀ ਹੈ, ਸੰਸਾਰ ਦੇ ਵਿੱਚ ਅਕਾਲ ਪੁਰਖ ਦੀ ਕਰੋਪੀ ਵਰਤੀ ਜਾਂਦੀ ਹੈ, ਕਿਉਂਕਿ ਗੁਰੂ ਜੀ ਨਹੀਂ ਚਾਹੁੰਦੇ ਕਿ ਗਰੀਬਾਂ ਉੱਪਰ ਜ਼ੁਲਮ ਹੋਵੇ। ਜਿਹੜਾ ਵੀ ਭਾਵੇਂ ਉਹ ਕਿਸੇ ਵੀ ਜਥੇਬੰਦੀ ਦਾ ਹੈ, ਕਿਸੇ ਵੀ ਧਾਰਮਿਕ ਹੈ, ਨੇਤਾ ਹੈ, ਜਿਹੜਾ ਵੀ ਗਰੀਬਾਂ ਉੱਪਰ ਜ਼ੁਲਮ ਕਰਦਾ ਹੈ ਤਾਂ ਉਸ ਸਮੇਂ ਅਕਾਲ ਪੁਰਖ ਬਹੁਤ ਹੀ ਕਰੋਪ ਕਰੋਪਵਾਨ ਹੋ ਜਾਂਦੇ ਹਨ। ਫਿਰ ਸੰਸਾਰ ਤੇ ਕਹਿਰ ਮਚਦਾ ਹੈ।
ਤੇ ਇਹੋ ਜਿਹਾ ਤੂਫਾਨ ਆਉਂਦਾ ਹੈ, ਇਹੋ ਜਿਹਾ ਹਲਚਲ ਮਚਦੀ ਹੈ, ਜਿਹਦੇ ਨਾਲ ਸਾਰੀ ਮਨੁੱਖਤਾ ਨੂੰ ਖਤਰਾ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਲਿਖਿਆ ਹੈ ਬਾਣੀ ਵਿੱਚ, ਗਰੀਬਾਂ ਉੱਪਰ ਜੋ ਖੀਂਜੇ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਾਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਇਸ ਛੋਟੇ ਜਿਹੇ ਵੀਡੀਓ ਦੇ ਵਿੱਚ ਮੈਂ ਆਪ ਜੀ ਦੀ ਸਾਰੇ ਸੰਸਾਰ ਦੇ ਲੋਕਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਹਿਰਦੇ ਵਿੱਚ ਗਰੀਬੀ ਸੁਭਾਅ ਲਿਆਓ, ਮਨ ਨੀਵਾਂ ਮਤ ਉੱਚੀ, ਇਹਦੇ ਵਿੱਚ ਸੰਸਾਰ ਦਾ ਭਲਾ ਹੈ। ਨਹੀਂ ਤੇ ਜਿਸ ਤਰ੍ਹਾਂ ਹੀ ਮਾਹੌਲ ਬਣਿਆ ਰਿਹਾ ਤਾਂ ਆਉਣ ਵਾਲਾ ਸਮਾਂ ਕਹਿਰ ਦਾ ਸਮਾਂ ਹੈ ਤੇ ਜਮਾਂ ਜਿਹੜੇ ਹਰ ਇੱਕ ਸ਼ਕਤੀ ਜਿਹੜੀ ਹੈ ਉਹ ਜਮ ਦੀ ਦਾ ਜਮ ਦਾ ਰੂਪ ਧਾਰਨ ਕਰਕੇ ਮਨੁੱਖਤਾ ਨੂੰ ਖਾ ਜਾਏਗੀ ਤੇ ਕੇਵਲ ਉਹੀ ਬਚਣਗੇ ਜੋ ਗੁਰੂ ਨਾਨਕ ਸਾਹਿਬ ਜੀ ਦੀ ਮੱਤ ਦੇ ਮੁਤਾਬਕ ਚੱਲਣਗੇ ਤੇ ਸੰਸਾਰ ਦਾ ਭਲਾ ਕਰਨਗੇ, ਸਾਰੀ ਮਨੁੱਖਤਾ ਨਾਲ ਪਿਆਰ ਕਰਨਗੇ, ਗਰੀਬਾਂ ਦੀ ਹਰ ਪੱਖ ਤੋਂ ਤਰੱਕੀ ਕਰਨਗੇ, ਉਹ ਲੋਕ ਹੀ ਬਚਣਗੇ।